ਗ੍ਰਾਮ ਚੌਧਰੀਆਂ ਤੇ SC ST ਤੇ 307 ਤੇ ਸਾਡੇ ਤੇ ਪਰਚਾ ਦਰਜ ਕਰੋ। ਦਰਜ ਕਰੋ, ਦਰਜ ਕਰੋ। ਗਮਦੂਰ ਪਾਰਟੀ ਦੇ SC ਤੇ 307 ਦਾ ਪਰਚਾ ਦਰਜ ਕਰੋ। ਦਰਜ ਕਰੋ, ਦਰਜ ਕਰੋ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ।
ਅੱਜ ਜੋ ਐਸਐਸਪੀ ਦਫ਼ਤਰ ਦੇ ਘਿਰਾਓ ਦੇ ਲਈ ਜਿਹੜਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਨੇ।
ਕਿੱਥੇ ਹੋਏ?
ਐਸਐਸਪੀ ਫਰੀਦਕੋਟ ਦੇ ਦਫ਼ਤਰ ਦੇ ਵਿੱਚ ਜਿਹੜਾ ਇਕੱਠੇ ਹੋਏ ਨੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਦੇ ਲਈ। ਇਹ ਪਿੰਡ ਚੰਦਭਾਨ ਦੇ ਵਿੱਚ ਜੋ ਉੱਥੋਂ ਦੇ ਮਜ਼ਦੂਰਾਂ ਦੇ ਉੱਪਰ, ਐਸਸੀ ਭਾਈਚਾਰੇ ਦੇ ਉੱਪਰ ਜ਼ਬਰ ਕੀਤਾ ਗਿਆ ਇੱਥੋਂ ਦੇ ਐਮਐਲਏ ਦੇ ਇਸ਼ਾਰੇ ਤੇ, ਤੇ ਪਿੰਡ ਦਾ ਧਨਾੜ ਉਹ ਗਮਦੂਰ ਸਿੰਘ, ਜਿਹਦੇ ਇਸ਼ਾਰੇ ਦੇ ਉੱਤੇ ਇੱਥੋਂ ਦੇ ਮਜ਼ਦੂਰਾਂ ਨੂੰ ਜਿਹੜਾ ਉਹ ਡੰਗਰਾਂ ਵਾਂਗੂ ਜਿਹੜਾ ਉਹ ਕੁੱਟਿਆ ਗਿਆ। ਤੇ ਇੱਥੇ ਜਿਹੜਾ ਛੋਟਾ ਜਿਹਾ ਨਾਲੀ ਦਾ ਮਸਲਾ ਸੀ, ਉਹਨੂੰ ਐਡਾ ਵੱਡਾ ਇਸ਼ੂ ਬਣਾਤਾ। ਤਾਂ ਅਸੀਂ ਸਮਝਦੇ ਹਾਂ ਕਿ ਇਹਦੇ 'ਚ ਸਭ ਤੋਂ ਵੱਡਾ ਰੋਲ ਉਸ ਐਸਐਚਓ ਦਾ, ਜਿਹਦੀ ਮਾੜੀ ਮਾਨਸਿਕਤਾ ਨੇ ਇਹ ਪੋਜੀਸ਼ਨ ਆ ਜਿਹੜੀ ਲਿਆ ਕੇ ਖੜ੍ਹੀ ਕਰਤੀ। ਔਰ ਉਹਦੇ ਇਸ ਕਰੈਕਟਰ ਦੇ ਉੱਤੇ ਜਿਹੜੀ ਆ ਜਾਂਚ ਹੋਣੀ ਚਾਹੀਦੀ ਆ ਵੀ ਉਹਦਾ ਇਹਦੇ ਵਿੱਚ ਕੀ ਰੋਲ ਰਿਹਾ ਤੇ ਉਹਦੇ ਮੁਤਾਬਕ ਉਹਦੇ ਉੱਤੇ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਔਰ ਦੂਜਾ, ਜਿਨ੍ਹਾਂ ਲੋਕਾਂ ਨੇ ਗੋਲੀਆਂ ਚਲਾਈਆਂ, ਉਹ ਸ਼ਰੇਆਮ ਕੈਮਰੇ ਦੇ ਉੱਤੇ ਬੋਲ ਰਹੇ ਨੇ ਕਿ ਫਿਰ ਹੋਰ ਅਸਲਾ ਅਸੀਂ ਕਾਹਦੇ ਵਾਸਤੇ ਰੱਖਿਆ? ਕੀ ਅਸਲਾ ਉਹਨਾਂ ਨੇ ਇੱਥੋਂ ਦੇ ਗਰੀਬ ਮਜ਼ਦੂਰਾਂ ਨੂੰ ਦਬਕਾਉਣ ਵਾਸਤੇ ਰੱਖਿਆ ਹੋਇਆ? ਬਿਲਕੁਲ ਕੈਮਰੇ ਤੇ ਮੰਨਣ ਤੋਂ ਬਾਅਦ ਵੀ ਉਹਨਾਂ ਦੇ ਉੱਤੇ ਕੋਈ ਪਰਚਾ ਦਰਜ ਨਹੀਂ ਹੁੰਦਾ, ਤਾਂ ਇਦੂੰ ਸ਼ਰਮਨਾਕ ਗੱਲ ਹੋਰ ਕੋਈ ਨਹੀਂ ਹੋ ਸਕਦੀ। ਔਰ ਇੱਥੋਂ ਦੀ ਪੁਲਿਸ, ਇੱਥੋਂ ਦੀ ਐਸਐਸਪੀ ਜਿਵੇਂ ਕਿਸੇ ਕੁੱਤੇ ਦੇ ਗਲ 'ਚ ਪਟਾ ਪਾਉਣ ਤੋਂ ਬਾਅਦ ਉਹਦਾ ਮਾਲਕ ਜਿਹਨੂੰ ਕਹਿੰਦਾ ਉਹ ਉਹਦੇ ਤੇ ਭੌਂਕਦਾ, ਉਹਦੇ ਨੂੰ ਉਹਨੂੰ ਵੱਢਦਾ, ਬਿਲਕੁਲ ਉਵੇਂ ਦਾ ਰੋਲ ਇੱਥੋਂ ਦੀ ਐਸਐਸਪੀ ਨੇ ਕੀਤਾ ਕਿ ਉਹ ਜਿਨ੍ਹਾਂ ਲੋਕਾਂ ਨੂੰ ਕੁੱਟਿਆ ਜਾ ਰਿਹਾ ਸੀ, ਜਿਨ੍ਹਾਂ ਦੇ ਘਰਾਂ ਦਾ ਸਮਾਨ ਭੰਨਿਆ ਜਾ ਰਿਹਾ ਸੀ, ਉਹਨਾਂ ਨੂੰ ਹੀ ਗੁੰਡਾ ਕਹਿ ਕੇ ਸੰਬੋਧਨ ਕਰ ਰਹੀ ਸੀ ਤੇ ਜਿਹੜੇ ਸ਼ਰੇਆਮ ਫਾਇਰਿੰਗ ਕਰ ਰਹੇ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ। ਤਾਂ ਇਹ ਤੋਂ ਉਹਨਾਂ ਦੀ ਨੀਅਤ ਸਪਸ਼ਟ ਨਜ਼ਰ ਆਉਂਦੀ ਆ ਵੀ ਬੇਕਸੂਰ ਲੋਕਾਂ ਨੂੰ ਚੱਕ ਕੇ ਅੰਦਰ ਡੱਕਤਾ ਤੇ ਜਿਹੜੇ ਦੋਸ਼ੀ ਨੇ ਉਹ ਬਾਹਰ ਮੁੱਛਾਂ ਨੂੰ ਤਾਅ ਦਿੰਦੇ ਫਿਰਦੇ ਨੇ। ਤੇ ਫਿਰ ਜੇ ਪੁਲਿਸ ਦਾ ਰੋਲ ਇਹ ਰਹੂਗਾ ਤੇ ਫਿਰ ਲੋਕ ਆਪ ਨੱਥ ਪਾਉਣੀ ਜਾਣਦੇ ਨੇ। ਕਿਤੇ ਇਹ ਨਾ ਹੋਵੇ ਵੀ ਪੁਲਿਸ ਨੂੰ ਲੰਘ ਕੇ ਲੋਕ ਉਹਨਾਂ ਵੱਲ ਨੂੰ ਪੈ ਜਾਣ ਤੇ ਫਿਰ ਇਹਨਾਂ ਤੋਂ ਸਾਂਭਿਆ ਨਹੀਂ ਜਾਣਾ। ਇਸ ਕਰਕੇ ਇੱਥੋਂ ਦੀ ਸਰਕਾਰ, ਇੱਥੋਂ ਦਾ ਪ੍ਰਸ਼ਾਸਨ ਇਸ ਗੱਲ ਨੂੰ ਨੋਟ ਕਰੇ।
ਮਲੌਦ ਸਾਹਿਬ, ਇੱਕ ਕੁਐਸਚਨ ਹੈ, ਤੁਹਾਡਾ ਸ਼ੁਭ ਨਾਮ ਕੀ ਆ?
ਮੁਕੇਸ਼ ਮਲੌਦ ਜੀ।
ਮੁਕੇਸ਼ ਜੀ, ਮੁਕੇਸ਼ ਜੀ ਮਲੌਦ ਸਾਹਿਬ, ਤੁਸੀਂ ਸੰਘਰਸ਼ ਕੀ ਹੈਗਾ ਉੱਥੇ, ਜ਼ਮੀਨ ਸੰਘਰਸ਼ ਕਮੇਟੀ ਦੇ ਕੀ ਹੈਗੇ ਕਾਰਕੁਨ?
ਮੈਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਸੂਬਾ ਪ੍ਰਧਾਨ ਹਾਂ ਜੀ।
ਠੀਕ ਆ ਜੀ। ਅੱਛਾ, ਜੇ ਇਤਿਹਾਸ ਨੂੰ ਦੇਖੀਏ, ਤਾਂ ਜਿਵੇਂ ਸ਼ਿਕਾਗੋ ਦੇ ਵਿੱਚ ਮਜ਼ਦੂਰਾਂ ਨੇ ਆਪਦੀਆਂ ਹੱਕੀ ਮੰਗਾਂ ਮੰਨਣ ਲਈ ਉਹਨਾਂ ਤੇ ਤਸ਼ੱਦਦ ਹੋਇਆ, ਬਾਬਾ ਸਾਹਿਬ ਅੰਬੇਡਕਰ ਨੇ ਗੋਰੇਗਾਂਵ ਦੇ ਵਿੱਚ ਇਕੱਠੇ ਕੀਤੇ, ਉੱਥੇ ਤਸ਼ੱਦਦ ਹੋਇਆ, ਜਲਿਆਂਵਾਲੇ ਬਾਗ ਦੇ ਵਿੱਚ ਲੋਕ ਆਪਦਾ ਰੋਸ ਪ੍ਰਗਟ ਕਰਨ ਵਾਸਤੇ ਗਰੀਬ ਲੋਕ ਇਕੱਠੇ ਹੋਏ, ਉੱਥੇ ਤਸ਼ੱਦਦ ਹੋਇਆ। ਫਿਰ ਮੈਂ ਤੁਹਾਨੂੰ ਇੱਕ ਹੋਰ ਦੱਸਾਂ ਵੀ ਗੜ੍ਹੀ ਚਮਕੌਰ ਦੇ ਵਿੱਚ ਜਿੰਨੇ ਬੰਦੇ ਸੀ ਗੁਰੂ ਸਾਹਿਬ ਦੇ ਨਾਲ, ਉਹ ਵੀ ਜਿਹੜੇ ਸੀਗੇ ਲਗਭਗ ਹੇਠਲੇ ਤਬਕੇ ਦੇ ਵਿੱਚੋਂ ਸੀ, ਉਹਨਾਂ ਤੇ ਵੀ ਤਸ਼ੱਦਦ ਹੋਇਆ। ਕਿਤੇ ਨਾ ਕਿਤੇ ਜਿਹੜੀ ਸੁਣਵਾਈ ਹੈ ਹੋਣ ਦੇ ਵਿੱਚ ਦਿੱਕਤ ਆਉਂਦੀ, ਕੀ ਕਾਰਨ ਹੈ ਲੋਕਾਂ ਤੇ ਇੰਨਾ ਤਸ਼ੱਦਦ ਕਿਉਂ?
ਇਹ ਸਾਡੇ ਲੋਕਾਂ ਦੇ ਏਕੇ ਦੀ ਘਾਟ ਆ। ਅਸਲ ਦੇ ਵਿੱਚ ਅਨਪੜ੍ਹਤਾ ਨੇ, ਘੱਟ ਗਿਆਨ ਹੋਣ ਕਰਕੇ ਤੇ ਗਰੀਬੀ ਕਰਕੇ ਸਾਡੇ ਲੋਕ ਨੇ ਜਿਹੜੇ, ਉਹਨਾਂ ਨੂੰ ਉਹਨਾਂ ਦੇ ਹੱਕਾਂ ਦੀ ਜਾਣਕਾਰੀ ਨਹੀਂ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਘਾਟ ਆ ਵੀ ਉਹਨਾਂ ਦੀਆਂ ਜ਼ਿੰਦਗੀ ਦੀਆਂ ਥੁੜਾਂ ਦੇ ਵਿੱਚੋਂ ਉਹ ਜਥੇਬੰਦ ਹੋ ਕੇ ਸੰਘਰਸ਼ ਵਾਲੇ ਮੈਦਾਨ ਦੀ ਬਜਾਏ ਉਹ ਆਪਦੀ ਦਿਹਾੜੀ ਤੱਕ ਸੀਮਤ ਹੋਏ ਹੋਏ ਨੇ, ਜਿਹਦੇ ਕਰਕੇ ਸਾਡੇ ਲੋਕਾਂ ਦੇ ਉੱਤੇ ਇਸ ਤਰ੍ਹਾਂ ਦਾ ਜ਼ਬਰ ਹੁੰਦਾ। ਔਰ ਇਹ ਜਿਵੇਂ ਤੁਸੀਂ ਕਿਹਾ ਪਹਿਲੀ ਵਾਰ ਨਹੀਂ ਹੈ, ਇਹ ਜਦੋਂ ਵੀ ਸਾਡੇ ਲੋਕਾਂ ਨੇ ਆਪਦੇ ਵਜੂਦ ਖਾਤਰ, ਆਪਦੇ ਹੱਕ ਖਾਤਰ ਆਵਾਜ਼ ਚੱਕੀ ਤਾਂ ਉਹਨਾਂ ਦੀ ਆਵਾਜ਼ ਨੂੰ ਦੱਬਣ ਦੇ ਲਈ ਇਸੇ ਤਰ੍ਹਾਂ ਦਾ ਤਰੀਕਾ ਜਿਹੜਾ ਇੱਥੋਂ ਦੇ ਹਾਕਮਾਂ ਨੇ ਅਪਣਾਇਆ। ਔਰ ਇਸ ਚੰਦਭਾਨ ਦੇ ਵਿੱਚ ਵੀ ਇਹ ਬਿਲਕੁਲ ਉਹੀ ਪੋਜੀਸ਼ਨ ਹੋਈ ਆ। ਇਹ ਬਾਬਾ ਸਾਹਿਬ ਨੇ ਜਦੋਂ ਤਲਾਬਾਂ 'ਚੋਂ ਪਾਣੀ ਪੀਣ ਦੀ ਗੱਲ ਕੀਤੀ ਤਾਂ ਉੱਥੇ ਵੀ ਲਾਠੀਆਂ ਡੰਡਿਆਂ ਦੇ ਨਾਲ, ਰੋੜਿਆਂ ਦੇ ਨਾਲ ਉਹਨਾਂ ਨੂੰ ਜਿਹੜਾ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਲੋਕ ਖੜ੍ਹੇ ਤੇ ਉਹਨਾਂ ਨੇ ਇਸ ਗੱਲ ਦੀ ਲਾਈਨ ਨੂੰ ਤੋੜਿਆ ਵੀ ਜਿਹੜੇ ਤਲਾਅ ਨੇ ਉਹ ਸਾਂਝੇ ਹੋ ਸਕਦੇ ਨੇ। ਇਸੇ ਕਰਕੇ ਚਾਹੇ ਕਿਤੇ ਵੀ ਹੋਵੇ, ਜਿੱਥੇ ਸਾਡੇ ਆਪਦੇ ਮਸਲੇ ਦੀ ਗੱਲ ਆ, ਉੱਥੇ ਸਾਡੇ ਲੋਕ ਨੇ ਜਿਹੜੇ ਉਹ ਡਟ ਕੇ ਖੜ੍ਹਨਗੇ ਵੀ, ਲੜਨਗੇ ਵੀ ਔਰ ਇਹੋ ਜਿਹੇ ਜ਼ਬਰ ਦਾ ਜਿਹੜਾ ਮੁਕਾਬਲਾ ਉਹ ਸਬਰ ਨਾਲ ਕਰਨਗੇ ਔਰ ਇਹਨਾਂ ਨੂੰ ਜਦੋਂ ਮੌਕਾ ਮਿਲੂ ਤਾਂ ਮੂੰਹ ਦੀ ਚਟਾਉਣਗੇ ਵੀ। ਇਹ ਸਾਫ਼।
ਧੰਨਵਾਦ ਮਲੌਦ ਸਾਹਿਬ ਤੁਹਾਡਾ। ਸੋ ਤੁਹਾਡੀ ਜਿਹੜੀ ਬੇਨਤੀ ਹੈ ਲੋਕਾਂ ਤੱਕ ਅਸੀਂ ਪਹੁੰਚਾਵਾਂਗੇ ਵੀ ਇਹਦਾ ਮਤਲਬ ਹੈ ਵੀ ਤੁਸੀਂ ਕਹਿ ਰਹੇ ਵੀ ਇਕਜੁੱਟ ਹੋਣ ਦੀ ਲੋੜ ਹੈ।
ਬਿਲਕੁਲ ਇਕਜੁੱਟ ਹੋਣ ਦੀ ਲੋੜ।
ਧੰਨਵਾਦ ਜੀ ਤੁਹਾਡਾ, ਸ਼ੁਕਰੀਆ।